ਜਿਹੜਾ ਆਪਣੇ ਹੱਕਾਂ ਲਈ ਸੰਘਰਸ਼ ਕਰਨਾ ਜਾਂ ਲੋਕਤੰਤਰੀ ਤਰੀਕੇ ਨਾਲ ਆਪਣਾ ਪ੍ਰਦਰਸ਼ਨ ਕਰਨਾ, ਉਹ ਹਰ ਇੱਕ ਦਾ ਹੱਕ ਹੈਗਾ, ਪਰ ਇਹ ਤਾਂ ਉੱਥੇ ਜ਼ਰੂਰੀ ਹੁੰਦਾ ਜਿੱਥੇ ਕੋਈ ਸੁਣਵਾਈ ਨਾ ਹੁੰਦੀ ਹੋਵੇ। ਇਹਨਾਂ ਦੀ ਲਗਾਤਾਰ ਮੀਟਿੰਗਸ ਜਿਹੜੀਆਂ ਚੱਲ ਰਹੀਆਂ ਡੈਮ ਪ੍ਰਸ਼ਾਸਨ ਦੇ ਨਾਲ ਆ, ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਆ, ਚੰਡੀਗੜ੍ਹ ਲੈਵਲ 'ਤੇ ਵੀ ਆ, ਔਰ ਇਹ ਸਾਰਾ ਪ੍ਰੋਸੈਸ ਜਿਹੜਾ ਚੱਲ ਰਿਹਾ, ਅੰਡਰ ਪ੍ਰੋਸੈਸ ਹੈ ਸਾਰਾ, ਜੋ ਵੀ ਇਹਨਾਂ ਇਹਨਾਂ ਦੀ ਡਿਮਾਂਡਸ ਹੈਗੀਆਂ। ਤੋ ਇਹਦਾ ਜਲਦੀ ਕੋਈ ਨਾ ਕੋਈ ਹੱਲ ਨਿਕਲ ਆਊਗਾ, ਕੋਈ ਫੈਸਲਾ ਹੋ ਜਾਏਗਾ ਸਰਕਾਰ ਲੈਵਲ 'ਤੇ, ਤਾਂ ਇਹਨਾਂ ਦਾ ਰਿਲੀਫ ਮਿਲ ਜਾਊਗਾ ਕੁਛ ਨਾ ਕੁਛ।
ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤੇ ਗਏ ਇੱਥੇ?
ਸਾਡੇ ਵੱਲੋਂ ਅਸੀਂ ਸਾਰਾ ਐਡਮਿਨਿਸਟ੍ਰੇਸ਼ਨ ਇੱਥੇ ਹੈਗੇ ਆ, ਐਸ ਐਚ ਓ ਸਾਹਿਬ ਇੱਥੇ ਆ, ਮੈਂ ਵੀ ਇੱਥੇ ਆ, ਮੇਰੇ ਨਾਇਬ ਤਹਿਸੀਲਦਾਰ ਸਾਹਿਬ, ਕਾਨੂੰਗੋ ਸਾਹਿਬ, ਪਟਵਾਰੀ ਸਾਹਿਬ ਸਾਰੇ ਇੱਥੇ ਆ। ਅਸੀਂ ਇਹਨਾਂ ਲਈ ਇਹਨਾਂ ਨੂੰ ਪਹਿਲਾਂ ਤਾਂ ਅਸੀਂ ਮੋਟੀਵੇਟ ਕਰਕੇ ਉਤਾਰਨ ਦੀ ਕੋਸ਼ਿਸ਼ ਕਰਾਂਗੇ ਅਤੇ ਉਸ ਤੋਂ ਬਾਅਦ 'ਚ ਫਿਰ ਦੇਖਦੇ ਹਾਂ ਜੋ ਵੀ ਸਾਡਾ।
ਜੇਕਰ ਗੱਲ ਕਰੀਏ ਇਹਨਾਂ ਦੀਆਂ ਮੰਗਾਂ ਕੀ ਨੇ ਹੁਣ ਮੁੱਖ?
ਮੰਗਾਂ ਇਹਨਾਂ ਦੀ ਇੱਕ ਤਾਂ ਇਹਨਾਂ ਬੱਚਿਆਂ ਵਾਸਤੇ ਆਪਣੇ ਜੋਬਸ ਮੰਗਦੇ ਕਿ ਇਹਨਾਂ ਦੀ ਜ਼ਮੀਨ ਅਕਵਾਇਰ ਹੋਈ ਸੀ, ਤਾਂ ਉਸ ਵੇਲੇ ਜਿਹੜੀ ਪਾਲਿਸੀ ਬਣੀ ਸੀ ਉਹਦੇ ਵਿੱਚ ਅਧੀ- ਉਹਦੇ ਵਿੱਚ ਇਹ ਆਉਂਦੇ ਨਹੀਂ ਸੀਗੇ, ਉਹਦੇ ਲਈ ਵੀ ਫਾਈਲ ਚੱਲ ਰਹੀ ਆ ਗਵਰਨਮੈਂਟ ਲੈਵਲ 'ਤੇ। ਔਰ ਇੱਕ ਹੈਗਾ ਕਿ ਇਹ ਕਹਿੰਦੇ ਕਿ ਕੁਛ ਲੋਕ ਵੈਸੇ ਗਲਤ ਗੁਲਤ ਹੋਏ ਆ, ਉਹਨਾਂ ਦੀ ਵੀ ਇਨਕੁਆਇਰੀ ਚੱਲ ਰਹੀ ਆ, ਸੈਕਟਰੀ ਸਾਹਿਬ ਕਰ ਰਿਹਾ ਇਰੀਗੇਸ਼ਨ ਦੇ, ਤਾਂ ਉਹਦਾ ਵੀ ਰਿਜ਼ਲਟ ਜਲਦੀ ਆਉਣ ਵਾਲਾ।